ਉਹ ਚੰਨੀ, ਖੜ ਜਾ, ਸਾਨੂੰ ਖਾ ਲੈਣ ਦੇ, ਫੇਰ ਖਾ ਲਈ ਤੂੰ, ਉੱਤੇ ਚੜਦਾ ਹੁੰਨਾ। ਆ ਕਾਹਨੂੰ ਮਾਨ ਸਾਹਿਬ, ਓਏ ਮਸਾਂ ਭਾਂਡੇ ਮਾਂਜ ਰਹੇ ਤਾਂ ਝਾਕੀ ਜਾਂਦਾ ਤੁਹਾਡੇ ਕੰਨੀ। ਓਏ ਅੱਛਾ ਅੱਛਾ, ਤੁਹਾਡਾ ਸਾਂਝਾ ਕੰਮ ਹੀ ਆ। ਓਏ ਕਾਹਨੂੰ, ਓਏ ਕੰਮ ਤਾਂ ਮੇਰੇ ਸੀਗਾ। ਓਏ ਸੁੱਖਾ ਕਹਿੰਦਾ ਮੈਂ ਵਿਹਲਾ ਫਿਰਦਾ, ਮੈਨੂੰ ਨਾਲ ਰੱਖ ਲਾ। ਮੈਂ ਉਹਨੂੰ ਆਖਿਆ, ਮੈਂ ਤੂੰ ਭਾਂਡੇ ਮਾਂਜ ਲਿਆ ਕਰ। ਓਏ ਉਹਨੇ ਤਾਂ ਕੰਜਰ ਨੇ ਮੈਨੂੰ ਲਾਂਭਾ ਦਵਾਤਾ। ਫਿਰ ਮੈਂ ਉਹਨੂੰ ਆਖਿਆ, ਚੱਲ ਤੂੰ ਮੇਰੇ ਕਿਉਂ ਗਾਹਕ ਖਰਾਬ ਕੀਤੇ ਆ, ਤੂੰ ਗੋਲਗੱਪੇ ਖਵਾ ਦਿਆ ਕਰ, ਭਾਂਡੇ ਮੈਂ ਮਾਂਜਦਿਆ ਕਰੂੰਗਾ।
ਹਾਂ ਮਾਨ ਸਾਹਿਬ, ਹੁਣ ਪਾਣੀ ਦੇਖੋ ਪਹਿਲਾਂ ਨਾਲੋਂ ਕਿੰਨਾ ਸਵਾਦ ਲੱਗਦਾਗਾ।
ਓਏ ਨਹੀਂ ਭਰਜਾਈ, ਓਏ ਪਾਣੀ ਤਾਂ ਉਹੀ ਆ, ਮੈਂ ਹੀ ਬਣਾਉਣਾ ਪਹਿਲਾਂ ਵਾਂਗੂ।
ਨਹੀਂ ਚੰਨੀ ਵੀਰ ਜੀ, ਪਾਣੀ ਹੁਣ ਜ਼ਿਆਦਾ ਟੇਸਟ ਆ।
ਉਹ ਭਰਜਾਈ, ਉਹ ਫਰਕ ਬਸ ਇੰਨਾ ਹੀ ਆ ਵੀ ਹੁਣ ਸੁੱਖਾ ਖਵਾਉਂਦਾ ਗਾ। ਓਏ ਖਵਾਉਣ ਨਾਲ ਕੀ ਫਰਕ ਆ ਚੰਨੀ? ਮਾਨ ਸਾਹਿਬ, ਉਹ ਮਤਾਂ ਦਸਤਾਨੇ ਪਾ ਕੇ ਖਵਾਉਂਦਾ ਸੀਗਾ ਤੇ ਸੁੱਖਾ ਬਿਨਾਂ ਦਸਤਾਨਾ ਤੋਂ ਖਵਾਉਂਦਾ, ਤਾਂ ਟੇਸਟ ਬਣ ਗਿਆ।